ਰੱਖ ਲੈ ਤੇ ਜੁੱਤੀਆਂ ਜੁੱਤੀਆਂ ਰੱਖ ਲਈ ਨੇ, ਤੇ ਉੱਥੇ ਜ਼ਿਆਦਾ ਇਹਨਾਂ ਨੂੰ ਸ਼ਰਾਰਤਾਂ ਸ਼ਰੂਰਤਾਂ ਨਾ ਕਰਨ ਦੇਈਂ, ਅੱਛਾ? ਠੀਕ ਹੈ ਨਾ? ਚੱਲ।
ਹਾਂਜੀ।
ਚੱਲ ਤਿਆਰੀ ਕਰ ਲੈ ਮੇਰਾ ਪੁੱਤ, ਬੈਗ ਨਵਾਂ ਕੱਢ ਲਈ ਦੀਵਾਨ ਵਿੱਚੋਂ। ਅੱਛਾ, ਕੱਢ ਲੈ।
ਮੰਮੀ, ਤੁਸੀਂ ਤੇ ਕਹਿ ਤਾ ਚੱਲ ਜਾ, ਦੋ ਕੁ ਦਿਨ ਲਾ ਆ, ਪਰ ਆਹ ਦੋ ਦਿਨ ਮੈਨੂੰ ਪਤਾ ਵਾ ਕਿਸ ਤਰ੍ਹਾਂ ਮੈਂ ਜਾਵਾਂ ਉੱਥੇ।
ਕੱਲ੍ਹ ਤੇ ਹਲੇ ਅਲਮਾਰੀ ਸੈੱਟ ਕੀਤੀ ਹੈ, ਕੀ ਦੁਬਾਰਾ ਕਿਉਂ ਕੱਪੜੇ ਕੱਢਣ ਡਈ ਆ?
ਨਹੀਂ ਨਹੀਂ, ਅਲਮਾਰੀ ਨਹੀਂ ਮੈਂ ਸੈੱਟ ਕਰਨ ਡਈ।
ਹਾਂ।
ਮੈਂ ਨਾ ਉੱਧਰ ਚੱਲੀ ਆ ਪੇਕੇ, ਤੁਹਾਨੂੰ ਪਤਾ ਤੇ ਹੈਗਾ ਛੁੱਟੀਆਂ ਪੈ ਗਈਆਂ ਵਾ, ਤੇ ਮੈਂ ਫਿਰ ਕਿਹਾ ਚੱਲ ਦੋ ਕੁ ਦਿਨ ਲਾ ਆਵਾਂ।
ਕਿਰਨ, ਤੂੰ ਫੇਰ ਤਿਆਰੀ ਕਰ ਲਈ? ਤੈਨੂੰ ਪਤਾ ਤੇ ਆ ਸਾਰੀ ਗੱਲ ਦਾ।
ਸਾਰੀ ਗੱਲ ਦਾ ਤੇ ਪਤਾ ਵਾ, ਪਰ ਬੱਚਿਆਂ ਨੂੰ ਕਿਵੇਂ ਸਮਝਾਈਏ? ਬੱਚੇ ਨਹੀਂ ਸਮਝਦੇ। ਆਖਿਰਕਾਰ ਉਹਨਾਂ ਨੂੰ ਵੀ ਚਾਅ ਵਾ ਕਿ ਆਪਾਂ ਆਪਣੀ ਨਾਨੀ ਘਰ ਜਾਈਏ। ਉਹਨਾਂ ਦੇ ਜਦੋਂ ਦੋਸਤ ਤੇ ਮੰਨਤ ਦੀ ਤੇ ਕਾਸ਼ਵੀ ਦੀਆਂ ਸਹੇਲੀਆਂ ਦੱਸਦੀਆਂ ਵਾ ਕਿ ਆਪਾਂ ਨਾਨੀ ਘਰ ਗਏ ਆ, ਸਾਡੀ ਨਾਨੀ ਨੇ ਸਾਡੇ ਨਾਲ ਆਹ ਕੀਤਾ, ਸਾਨੂੰ ਆਹ ਕੁਛ ਲੈ ਕੇ ਦਿੱਤਾ, ਉਹ ਮੈਨੂੰ ਆ ਕੇ ਦੱਸਦੇ ਆ। ਮੈਂ ਕੀ ਕਵਾਂ ਬੱਚਿਆਂ ਨੂੰ? ਮੈਨੂੰ ਇਸ ਚੀਜ਼ ਦਾ ਕੋਈ ਜਵਾਬ ਹੀ ਨਹੀਂ ਆਉਂਦਾ।
ਤੂੰ ਜਿੰਨੀ ਖੁਸ਼ੀ ਖੁਸ਼ੀ ਜਾਣਾ ਨਾ, ਓਨਾ ਤੈਨੂੰ ਵੀ ਪਤਾ ਤੂੰ ਆ ਕੇ ਬਾਅਦ ਚੋਂ ਓਨਾ ਹੀ ਦੁਖੀ ਹੁੰਨੀ ਆ। ਤੇ ਨਾਲੇ ਕਿਹੜੀ ਗੱਲ ਕਰਨ ਡਈ ਆ? ਕਿਹੜੇ ਨਾਨਕਿਆਂ ਦੀ ਗੱਲ ਕਰਨ ਡਈ ਆ? ਨਾਨਕੇ ਜਿਹੜੇ ਆ ਨਾ, ਉਹ ਨਾਨਾ ਨਾਨੀ ਨਾਲ ਹੁੰਦੇ ਆ, ਠੀਕ ਆ? ਤੂੰ ਕਿਹੜੇ ਨਾਨੇ ਨਾਨਕਿਆਂ ਦੀ ਗੱਲ ਕਰਨ ਡਈ ਆ ਯਾਰ? ਤੈਨੂੰ ਵੀ ਪਤਾ ਵਾ ਤੇਰੀ ਭਰਜਾਈ ਦਾ ਬਿਹੇਵੀਅਰ ਬਾਅਦ ਚੋਂ ਤੇਰੇ ਨਾਲ ਕਿਹੋ ਜਿਹਾ ਹੁੰਦਾ ਵਾ। ਤੂੰ ਉੱਥੇ ਜਾ ਕੇ ਉੱਥੇ ਵੀ ਦੁਖੀ ਹੋਣਾ ਤੇ ਬਾਅਦ ਵਿੱਚ ਘਰੇ ਆ ਕੇ ਬਿਮਾਰ ਵੱਖਰਾ ਪੈ ਜਾਣਾ ਟੈਨਸ਼ਨ ਲਾ ਕੇ, ਫਿਰ 10-15 ਦਿਨ ਤੂੰ ਇੱਥੇ ਬਿਮਾਰ ਪਈ ਰਹਿਣਾ ਵਾ ਤੇ ਨਾਲੇ ਮੂਡ ਆਫ ਵੱਖਰਾ ਕਰੀ ਛੱਡਣਾ ਵਾ।
ਨਹੀਂ ਨਹੀਂ, ਤੁਸੀਂ ਨਾ ਇਸ ਵਾਰ ਮੈਨੂੰ ਜਾਣ ਦਿਓ। ਪਿਛਲੀ ਵਾਰ ਵੀ ਮੈਂ ਬੱਚਿਆਂ ਨੂੰ ਮਨਾ ਕੀਤਾ, ਉਸ ਗੱਲ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਮੈਂ ਆਪਣੇ ਪੇਕੇ ਨਹੀਂ ਗਈ। ਹੋ ਸਕਦਾ ਉਹਨਾਂ ਦੇ ਸੁਭਾਅ 'ਚ ਬਦਲਾਵ ਆ ਗਿਆ ਹੋਵੇ। ਇਸ ਵਾਰ ਮੈਂ ਚਲ ਜਾਂਦੀ ਹਾਂ, ਦੋ ਦਿਨ ਹੀ ਲਾਣੇ ਆ, ਜ਼ਿਆਦਾ ਟਾਈਮ ਨਹੀਂ ਲਾਣਾ।
ਕਿਰਨ, ਮੈਂ ਤੇ ਤੈਨੂੰ ਕਦੀ ਨਾ ਪਹਿਲੋਂ ਰੋਕਿਆ, ਨਾ ਮੈਂ ਤੈਨੂੰ ਹੁਣ ਰੋਕਣ ਡਿਆ। ਮੈਂ ਤੇ ਸਿਰਫ ਤੈਨੂੰ ਨਾ ਇੱਕ ਯਾਦ ਕਰਾਉਣ ਡਿਆ ਵਾਂ ਕਿ ਕਿਤੇ ਸੋਚ ਲਾ, ਤੂੰ ਦੁਬਾਰਾ ਮਿਸਟੇਕ ਤੇ ਨਹੀਂ ਕਰ ਰਹੀ।
ਨਹੀਂ, ਨਹੀਂ।
ਆਪਣੇ ਨਾ ਡਿਸੀਜਨ ਨੂੰ ਇੱਕ ਵਾਰੀ ਨਾ ਦੁਬਾਰਾ ਡਿਸੀਜਨ ਦਾ ਨਾ ਰਿਵਿਊ ਲੈ ਲੈ ਇੱਕ ਵਾਰ। ਜਿੱਥੋਂ ਤੱਕ ਯਾਰ ਬੱਚਿਆਂ ਦੀ ਗੱਲ ਹੈ ਨਾ, ਤੇ ਬੱਚਿਆਂ ਨੂੰ ਤੇ ਕੋਈ ਗੱਲ ਨਹੀਂ, ਤੂੰ ਕਹਿ ਆਪਾਂ ਆ ਲੈਂਦੇ ਵੀਕਐਂਡ ਦੇ ਉੱਤੇ, ਆਪਾਂ ਇਹਨਾਂ ਨੂੰ ਕਿਤੇ ਬਾਹਰ ਆਊਟਿੰਗ ਕਰਾ ਦਿੰਦੇ। ਇਹਨਾਂ ਨੂੰ ਤੇ ਮਸਲਾ ਸਿਰਫ ਬਾਹਰ ਜਾਣ ਨਾਲ ਆ ਤੇ ਖਾਣ ਨਾਲ ਆ, ਘੁੰਮਣਾ ਫਿਰਨ ਨਾਲ ਆ। ਇਹਨਾਂ ਨੇ ਰਹਿ ਰੂ ਕੇ ਇਹਨਾਂ ਨੂੰ ਹਲੇ ਕੋਈ ਰਿਸ਼ਤੇਦਾਰੀਆਂ ਦੀ ਇੰਨੀ ਥੋੜ੍ਹੀ ਸਮਝ ਹੈ ਕਿ ਬੱਚਿਆਂ ਨੂੰ ਇਹਨਾਂ ਨੂੰ ਪਤਾ ਵਾ ਕਿ ਉੱਥੇ ਜਾ ਕੇ ਭਰਜਾਈ ਤੇਰੀ ਤੇਰੇ ਨਾਲ ਕੀ ਕਰਦੀ ਤੇ ਬਾਅਦ ਚੋਂ ਤੇਰੇ ਦਿਲ ਤੇ ਕੀ ਬੀਤਦੀ ਹੈ, ਨਹੀਂ ਪਤਾ ਹਲੇ।
ਉਹੀ ਤੇ ਕਹਿਣੀ ਆ, ਉਹ ਬੱਚੇ ਆ, ਉਹਨਾਂ ਨੂੰ ਕੁਛ ਨਹੀਂ ਪਤਾ। ਉਹਨਾਂ ਨੂੰ ਬਸ ਇਹ ਪਤਾ ਵਾ ਕਿ ਸਾਨੂੰ ਛੁੱਟੀਆਂ ਪੈ ਗਈਆਂ ਤੇ ਆਪਾਂ ਆਪਣੀ ਨਾਨੀ ਘਰ ਜਾਣਾ। ਅੱਗੇ ਦੀ ਕਹਾਣੀ ਦਾ।
ਕਿਰਨ, ਨਾਨੀ ਘਰ ਨਹੀਂ ਉਹ ਰਹਿ ਗਿਆ, ਉਹ ਮਾਮੀ ਦਾ ਘਰ ਹੋ ਗਿਆ ਵਾ। ਇਹੋ ਹੀ ਨਹੀਂ ਤੈਨੂੰ ਸਮਝ ਆ ਰਹੀ। ਬਾਕੀ ਕੋਈ ਗੱਲ ਨਹੀਂ, ਤੂੰ ਜਾਣਾ ਜਾ, ਪਰ ਆਪਣੇ ਆਪ ਨੂੰ ਨਾ ਬੋਲਡ ਲੈ ਕੇ ਜਾਵੀਂ, ਠੀਕ ਹੈ? ਤੇ ਬੋਲਡ ਹੋ ਕੇ ਹੀ ਘਰ ਵਾਪਸ ਆਵੀਂ, ਦੁਖੀ ਨਾ ਹੋਵੀਂ। ਮੈਂ ਕੋਈ ਤੈਨੂੰ ਤੇਰੇ ਰਿਸ਼ਤੇਦਾਰੀ ਤੋਂ ਦੂਰ ਨਹੀਂ ਕਰਨ ਡਿਆ, ਪਰ ਉਧਰੋਂ ਵੀ ਕੋਈ ਹੋਣਾ ਚਾਹੀਦਾ ਵਾ ਜਿਹੜਾ ਕਿ ਤੈਨੂੰ ਤੇਰੀ ਰਿਸ਼ਤੇਦਾਰੀ ਤੋਂ ਦੂਰ ਨਾ ਕਰੇ। ਜਾਣਾ ਵਾ ਤੇ ਤਿਆਰੀ ਕਰ ਲਓ, ਮੈਂ ਛੱਡ ਦਿੰਦਾ ਰਾਹ 'ਚ। ਪਰ ਮੈਨੂੰ ਅੰਦਰ ਆਉਣ ਬਾਰੇ ਨਹੀਂ ਕਹਿਣਾ, ਮੈਂ ਅੰਦਰ ਨਹੀਂ ਆਊਂਗਾ।
ਮੈਂ ਸਮਝਣ ਨਹੀਂ ਆ ਯਾਰ, ਇੱਕ ਵਾਰੀ ਮੰਮੀ ਨੂੰ ਪੁੱਛ ਲਾਂ ਨਾ, ਫਿਰ ਸ਼ਾਮ ਤੱਕ ਦੱਸਦੀ ਆ ਨਾ ਮੈਂ ਤੈਨੂੰ। ਹਾਂ, ਚੱਲ ਤੂੰ ਸ਼ਾਮ ਤੱਕ ਮੇਰੀ ਕਾਲ ਦਾ ਵੇਟ ਕਰ ਤੇ ਮੈਂ ਮੰਮੀ ਨੂੰ ਪੁੱਛ ਕੇ ਦੱਸਦੀ ਆ। ਚੱਲ ਓਕੇ ਓਕੇ, ਚੱਲ ਠੀਕ ਹੈ, ਬਾਏ ਬਾਏ।
ਮੇਰੀਆਂ ਤਾਂ ਜੇ ਲੱਤਾਂ ਹੀ ਬੜੀਆਂ ਪੀੜ ਹੋਣ ਡਈਆਂ, ਮੇਰੇ ਕੋਲ ਤਾਂ ਪੈਰਾਂ ਭਰ ਬੈਠਾ ਨਹੀਂ ਜਾਂਦਾ। ਆ ਕੱਪੜੇ ਧੋ ਕੇ ਆਈ ਆ, ਮੇਰੀਆਂ ਬਾਹਾਂ ਥੱਕ ਗਈਆਂ ਈ।
ਤੇ ਤੁਹਾਨੂੰ ਮੈਂ ਕਿਹਾ ਨਹੀਂ ਹੈ ਡਾਕਟਰ ਨੂੰ ਵਿਖਾ ਲਓ?
ਡਾਕਟਰ ਨੂੰ ਕੀ ਵਿਖਾਵਾਂ? ਡਾਕਟਰ ਕਹਿੰਦਾ ਵੇਟ ਘਟਾਓ ਆਪਣਾ, ਵੇਟ ਘਟਾਓ।
ਤੇ ਸਹੀ ਤੇ ਕਹਿ ਰਿਹਾ। ਨਾਲੇ ਮੇਰੀ ਫਰੈਂਡ ਦਾ ਵੀ ਫੋਨ ਆਇਆ, ਵੇਟ ਤੋਂ ਯਾਦ ਆਇਆ।
ਹਾਂ।
ਕਿ ਮੇਰੀ ਫਰੈਂਡ ਕਹਿੰਦੀ ਵੀ ਹੈ ਕਿ ਕੋਈ ਪ੍ਰੋਡਕਟ ਹੈਗੇ ਆ ਬੜੇ ਚੰਗੇ, ਉਹਨਾਂ ਨੂੰ ਜੇ ਆਪਾਂ ਰੋਟੀ ਤੋਂ ਬਾਅਦ ਖਾਈਏ ਨਾ ਤੇ ਫਰਕ ਪੈਂਦਾ ਵਾ। ਡਾਕਟਰ ਕੋਲ ਤੁਸੀਂ ਜਾਣਾ ਨਹੀਂ ਤੇ ਇਹੀ ਯੂਜ਼ ਕਰਕੇ ਵੇਖ ਲਓ ਇੱਕ ਵਾਰ।
ਮੇਰੀ ਗੱਲ ਸੁਣ ਲੈ ਮੇਰੀ ਇਹ ਧੀਏ, ਆਹ ਸਿਆਪੇ 'ਚ ਮੈਂ ਨਹੀਂ ਫਸਣਾ। ਆ ਮੇਰੀ ਸਹੇਲੀ ਨੇ ਖਾਧੇ ਸੀ, ਉਹ ਆਂਟੀ ਨੀ ਤੇਰੀ ਕਿੱਟੀ ਵਾਲੀ, ਉਹਨੇ ਖਾਧੇ ਸੀ ਪ੍ਰੋਡਕਟ। ਆ ਪਤਾ ਨਹੀਂ ਸਿਆਪਾ ਮਹੀਨੇ ਦੇ 10-12 ਹਜ਼ਾਰ ਰੁਪਏ ਦੇ ਉਹਨੇ ਲਏ। ਪਹਿਲਾਂ ਪਹਿਲਾਂ ਤਾਂ ਉਹਦਾ ਭਾਰ ਮਿੰਟੋ ਮਿੰਟ ਘਟ ਗਿਆ, ਬਾਅਦ ਚ ਵਿੱਚੋਂ ਡਬਲ ਹੋ ਗਈ। ਜਿੱਥੇ 70 ਕਿੱਲੋ ਸੀ ਉਦੋਂ 140 ਕਿੱਲੋ ਹੋ ਗਿਆ। ਨਾਲੇ ਗੱਲ ਸੁਣ ਲੈ ਪੁੱਤਰ, ਆ ਮੇਰੇ ਕੋ ਨਹੀਂ ਉਹ ਸਿਆਪਾ ਹੁੰਦਾ।
ਯਾਰ ਕੰਪਨੀ ਦੇ ਹੈਗੇ ਆ, ਇਹਨਾਂ ਦੇ ਕੋਈ ਸਾਈਡ ਇਫੈਕਟ ਵੀ ਨਹੀਂ ਹੈਗੇ।
ਤੇ ਉਹ ਕਿਹੜਾ ਉੱਥੇ ਬਾਜ਼ਾਰ 'ਚ ਮੰਜਿਆਂ ਦੇ ਵਿਕਣ ਡਏ ਸੀ? ਉਹ ਵੀ ਤੇ ਕਿਸੇ ਕੰਪਨੀ ਦੇ ਹੀ ਸੀ ਨਾ।
ਮੇਰੀ ਗੱਲ ਸੁਣ ਪੁੱਤਰ, ਉਹ ਦੱਸਦੇ ਆ, ਕਹਿੰਦੀ ਰੋਟੀ ਪਾਣੀ ਸਭ ਕੁਝ ਬੰਦ ਆ, ਪਤਾ ਨਹੀਂ ਪਾਣੀ 'ਚ ਘੋਲ ਕੇ ਪੀਣਾ ਕਿ ਦੁੱਧ 'ਚ ਘੋਲ ਕੇ ਪੀਣਾ, ਬਸ ਇਹੋ ਪੀਣਾ ਜੇ, ਤੇ ਜਾਂ ਖਾਓ ਕਾਲੇ ਛੋਲੇ ਖਾਓ, ਆਹ ਖਾਓ। ਮੈਂ ਨਹੀਂ, ਮੈਨੂੰ ਨਾ ਪੁੱਤਰ ਕਵੀਂ, ਮੈਂ ਤੈਨੂੰ ਦੱਸਾਂ।
ਯਾਰ ਨਹੀਂ, ਮੇਰੀ ਫਰੈਂਡ ਦੀ ਮੰਮੀ ਨੇ ਖਾਧੇ ਆ, ਪੂਰਾ ਦਾ ਪੂਰਾ ਇੱਕ ਸਾਲ ਹੋ ਗਿਆ ਉਹਨਾਂ ਨੂੰ ਖਾਂਦੇ, ਉਹਨਾਂ ਨੂੰ ਤੇ ਨਹੀਂ ਹੋਇਆ ਕੁਛ ਜਿਹੜਾ ਤੁਹਾਨੂੰ ਹੋਣਾ ਵਾ।
ਕਿੰਨੇ ਸਾਲ ਹੋ ਗਏ?
ਇੱਕ ਸਾਲ ਹੋ ਗਿਆ ਵਾ।
ਇੱਕ ਸਾਲ ਹੋ ਗਿਆ। ਤੇ ਤੂੰ ਕਿੰਨੇ ਦੇ ਕਹਿਣ ਡਈ ਸੀ ਕੱਲ ਰਾਤੀ? 15,000 ਰੁਪਏ ਦੇ?
ਹਾਂ।
ਆ ਹੱਥ ਜਿਹੜਾ ਏ, ਆ 15,000 ਰੁਪਇਆ ਮੈਂ ਬੈਂਕ 'ਚ ਜਮ੍ਹਾਂ ਕਰਵਾਇਆ ਹੋਵੇ, ਵਿਆਜ ਪੈ ਕੇ ਕਿੱਥੋਂ ਤੱਕ ਬਣਦਾ ਹੈ? ਆ ਤੇਰੇ ਵਿਆਹ 'ਚ ਮੇਰੇ ਕੋਲ ਹਾਰ ਨਹੀਂ ਸੈੱਟ ਤੇਰਾ ਬਣਾ ਕੇ ਰੱਖਿਆ ਜਾਂਦਾ।
ਯਾਰ ਇੰਨੀ ਦੂਰ ਦੀ ਨਾ ਸੋਚੋ, ਡਾਕਟਰ ਦੇ ਵੀ ਤਾਂ ਖਰਚੇ ਹੋਣੇ ਹੀ ਆ ਨਾ ਅੱਗੇ ਜਾ ਕੇ।
ਕਾਹਦੇ ਖਰਚੇ ਹੋਣੇ ਆ?
ਇਹ ਜਿਹੜੇ ਤੋਂ ਬਿਮਾਰੀਆਂ ਲੱਗਣੀਆਂ ਤੁਹਾਨੂੰ।
ਆ ਮੇਰੀ ਗੱਲ ਸੁਣ, ਆ YouTube ਤੇ ਜਾਓ, ਆ ਦੱਸਦੇ ਕਿ ਨਹੀਂ ਹੈਗੇ, ਆ ਪੇਟ ਘਟਾਉਣ ਵਾਸਤੇ ਆਹ ਲਓ, ਹੈ ਆ ਪੂਰੀ ਬੋਡੀ ਦਾ weight ਘਟਾਉਣ ਨੂੰ ਆਹ ਲਓ, ਮੈਂ ਆਪੇ ਉਹ ਕਰ ਲੂੰਗੀ।
ਇਹ ਤੁਸੀਂ 2 ਦਿਨ ਕਰਦੇ ਜੇ, ਅਗਲੇ ਦਿਨ ਫੇਰ ਮੇਰੇ ਗੋਡੇ ਗਏ, ਮੇਰੀ ਬਾਂਹ ਗਈ।
ਮੇਰੀ ਗੱਲ ਸੁਣ ਲੈ ਪੁੱਤਰ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ, ਜਿਹਦੇ ਕੋਲ ਵੀ ਜਾਂਦੇ ਨਾ, ਅਗਲਾ ਕਹਿੰਦਾ ਰੋਟੀ ਬੰਦ ਕਰੋ। ਸਾਨੂੰ ਤਾਂ ਪੰਜਾਬੀਆਂ ਨੂੰ ਜਿੰਨ ਚੱਕ ਸਵੇਰੇ ਪੰਜ ਸੱਤ ਪਰੌਂਠੇ ਨਾ ਖਾ ਲਈਏ ਤੇ ਚੈਨ ਨਹੀਂ ਆਂਦਾ। ਅਖੇ ਜਾਓ ਪਤਲੇ ਹੋਵੋ। ਕੋਈ ਗੱਲ ਨਹੀਂ ਭੈਣਾ, ਆ ਪਤਲੀ ਦਾ ਡਰ ਮੈਨੂੰ ਤਦ ਸੀ ਹੋਵਾਂ ਕਿ ਜੇ ਹਜੇ ਮੈਂ ਕੁਵਾਰੀ ਹੁੰਦੀ। ਆ ਸੁੱਖ ਨਾਲ ਮੇਰੇ ਨਿਆਣੇ ਕਿੱਡੇ ਕਿੱਡੇ ਹੋ ਗਏ ਆ, ਹੁਣ ਮੈਂ ਪਤਲੀ ਹੋ ਕੇ ਕੀ ਕਰਨਾ ਈ, ਜਾਂ ਸ਼ਦੈਣ ਚੀ ਨਾ ਹੋਵੇ ਤਾਂ।
ਲੈ, ਪਤਾ ਨਹੀਂ ਇਹਨਾਂ ਦਾ ਵੀ ਕੀ ਹਿਸਾਬ ਹੈਗਾ ਵੈ, ਸੁਣਦੇ ਹੀ ਨਹੀਂ ਗੇ ਕਿਸੇ ਦੀ ਗੱਲ, ਆਪ ਹੀ ਹੱਸ ਕੇ ਚੱਲ ਗਏ ਆ।
ਨੀ ਧੀਏ, ਘਰ ਹੈਗੀ ਐ? ਲੈ ਨੀ, ਘਰ ਹੀ ਹੈਗੀ ਆ।
ਬੀਬੀ ਦੀ ਆਵਾਜ਼ ਆ। ਬੀਬੀ!
ਨੀ ਆ ਨੀ ਮੇਰੀ ਧੀਏ।
ਹਾਂ, ਇਹਨੇ ਮੈਂ ਸਦਕੇ ਜਾਵਾਂ, ਮੇਰੀ ਮਾਂ ਆਈ ਆ।
ਹਾਏ ਨੀ, ਹਾਏ ਹਾਏ ਹਾਏ, ਨੀ ਮੇਰੇ ਤੇ ਸ਼ੁਕਰ ਕੀਤਾ ਹੀ ਪਿਆ ਕਿ ਮੇਰੀ ਧੀ ਮੈਨੂੰ ਮਿਲੀ, ਉਹਨੇ ਕਿੰਨਾ ਚਿਰ ਤੇ ਹੋ ਗਿਆ।
ਹੋਰ ਭਾਬੋ, ਹੋਰ ਭਾਬੋ?
ਵਧੀਆ ਵਧੀਆ ਵਧੀਆ, ਆਪਣੀ ਸੁਣਾਓ।
ਹਾਂ
ਹੋਰ ਠੀਕ ਠਾਕ?
ਬਸ ਠੀਕ ਹੈ, ਬੈਠੋ ਬੈਠੋ
ਹਾਂ,
ਬੈਠੇ
ਬੈਠੋ ਬੈਠੋ।
ਬੈਠੇ ਬੈਠੇ।
ਬੈਠੇ।
ਹਾਂ, ਹਾਏ ਹਾਏ, ਮੇਰੀ ਮਾਂ ਤਾਂ ਤਪੀ ਪਈ ਆ।
ਹਾਏ ਹਾਏ ਭੈਣ,
ਹਾਂ, ਗਰਮੀ ਥੋੜੀ
ਹਾਂ,
ਬਾਹਰ ਗਰਮੀ ਬੜੀ ਏ, ਬਾਹਰ ਇੰਨੀ ਗਰਮੀ ਏ, ਕੁਛ ਕਹਿਣ ਦੀ ਗੱਲ ਨਹੀਂ।
ਕਿਤੇ, ਗਰਮੀ ਥੋੜੀ ਕਿਤੇ ਬਾਹਰ ਗਰਮੀ। ਉਹ ਵੀ ਤਾਂ ਅਸੀਂ ਦਵਾਈ ਲੈਣ ਆਏ ਸੀ।
ਹਾਂ,
ਤੂੰ ਬਹਿ ਜਾ, ਮੈਂ ਕਤੀਰਾ ਗੂੰਦ ਪਾ ਕੇ ਨਾ ਤੇ ਹੁਣੇ ਐ ਸ਼ਰਬਤ ਬਣਾ ਕੇ ਲੈ ਕੇ ਆਨੀ ਆ।
ਅੱਛਾ ਅੱਛਾ, ਜਾ ਲਿਆ
ਬਹਿ ਬਹਿ, ਮੈਂ ਲੈ ਕੇ ਆਈ, ਮੇਰੀ ਮਾਂ ਆਈ ਆ।
ਗਰਮੀ ਬਹੁਤ ਹੈਗੀ ਆ।
ਲਿਆ ਲਿਆ। ਬੜੀ ਗਰਮੀ, ਬੜੀ ਗਰਮੀ।
ਲੈ ਮਾਤਾ, ਤੂੰ ਮੈਨੂੰ ਫੋਨ ਕਰ ਦੇਣਾ ਸੀ, ਮੈਂ ਕਿਸੇ ਨੂੰ ਭੇਜ ਦੇਣਾ ਸੀ।
ਹਾਏ ਹਾਏ, ਚੱਲ ਧੀਏ, ਮੈਂ ਕਿਹਾ ਕੀ ਫੋਨ ਕਰਨਾ।
ਫੜ ਫੜ, ਕਤੀਰਾ ਗੂੰਦ ਪਾਈ ਆ।
ਆਹੋ ਆਹ
ਸਾਡੀ ਕੋਈ ਸਲਾਹ ਥੋੜਾ ਸੀ।
ਹਾਂ,
ਆ ਤਾਂ ਮਾਤਾ ਰਾਤ ਦੀ ਕੱਲ ਦੀ ਠੀਕ ਨਹੀਂ ਸੀ, ਉਹ ਫਿਰ ਇੱਥੇ ਆਈ ਦਵਾਈ ਲੈਣ।
ਆਹ।
ਹਾਏ ਬੀਬੀ, ਤੈਨੂੰ ਕੀ ਹੋ ਗਿਆ?
ਨਹੀਂ ਬਸ ਐਵੇਂ ਹੀ, ਤੈਨੂੰ ਪਤਾ ਗਰਮੀ ਦੀ ਬਾਹਰ ਹੋਈ, ਬੰਦਾ ਥੋੜਾ ਬਹੁਤਾ ਢਿੱਲਾ ਮੱਠਾ ਤੇ ਹੁੰਦਾ ਹੀ ਰਹਿੰਦਾ ਵੇ।
ਤੇ ਭਾਬੀ, ਬੀਬੀ ਕਵੇ ਏਸੀ ਵਾਲੇ ਕਮਰੇ 'ਚ ਨਹੀਂ ਸੌਂਦੀ?
ਨਹੀਂ ਨਹੀਂ, ਏਸੀ ਵਾਲੇ ਕਮਰੇ 'ਚ ਤੁਹਾਨੂੰ ਪਤਾ ਵੀ ਹੁਣ ਸਰੀਰ ਕਮਜ਼ੋਰ ਹੈ, ਝੱਟ ਹੀ ਗਰਮ ਤੇ ਝੱਟ ਹੀ ਸਰਦ, ਮਿੰਟ 'ਚ ਅੰਦਰ ਬਹਿੰਦੀ ਹੈ, ਮਿੰਟ 'ਚ ਬਾਹਰ ਨਿਕਲਦੀ ਮਾਤਾ।
ਕੀ ਕਰਾਂ ਪਿਆ,
ਦਵਾਈ ਲੈਣ ਆਈ ਸੀ।
ਅੱਛਾ।
ਤੇ ਅਸੀਂ ਚੱਲੇ ਸੀ ਮੁੜ ਕੇ ਘਰ, ਮੈਂ ਕਿਹਾ ਮਾਤਾ ਘਰ ਜਾਂਦੇ ਆ।
ਹਾਂ।
ਤੇ ਕਹਿੰਦੀ ਨਹੀਂ ਨਹੀਂ, ਲਾਗੇ ਹੁਣ ਧੀ ਦਾ ਘਰ ਹੈ, ਮੇਰੇ ਕੋਲ ਰਹਿਣ ਨਹੀਂ ਹੁੰਦਾ।
ਲੈ।
ਮੈਂ ਤਾਂ ਬਿਮਾਰ ਕਰਕੇ ਗਈ, ਆਉਣਾ ਤਾਂ ਸੀਗਾ ਹੀ। ਤੇ ਮੈਂ ਕਿਹਾ ਅੱਜ ਨਹੀਂ, ਹੁਣ ਘਰ ਠੀਕ ਹੋ ਜਾਓ ਚੰਗੀ ਤਰ੍ਹਾਂ, ਤੁਹਾਨੂੰ ਮੈਂ ਲੈ ਚੱਲਾਂਗੀ।
ਲੈ।
ਤੇ ਕਹਿੰਦੀ ਨਾ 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 ਨਾ।
ਪਾਬੋ। ਪਾਬੋ, ਤੂੰ ਜਿੰਨਾ ਮਰਜ਼ੀ ਸਾਨੂੰ ਮਾਵਾਂ ਧੀਆਂ ਨੂੰ ਤੋੜ, ਆਪਾਂ ਨਹੀਂ ਟੁੱਟਣ ਵਾਲੀਆਂ ਹੈਗੀਆਂ।
ਮੈਂ ਕਿਹਾ ਮੈਂ ਤਾਂ ਜਾਣਾ।
ਇਹ ਤੋਂ
ਮੇਰਾ ਮਾਂ ਬਿਨਾ ਕੌਣ ਆ?
ਹਾਂ, ਤੇ ਮੇਰਾ ਧੀ ਬਿਨਾਂ ਕੋਈ ਨਹੀਂ।
ਹੈ? ਹਾਂ।
ਹਾਂ।
ਅੱਛਾ, ਮੇਰੀ ਗੱਲ ਸੁਣ ਲਓ, ਮੈਂ ਨਹੀਂ ਜੇ ਤੁਹਾਨੂੰ ਜਾਣ ਦੇਣਾ ਅੱਜ।
ਹਾਂਜੀ।
ਭੈਣ, ਤੂੰ ਕਹਿੰਦੀ ਹੈ ਰਵੋ, ਤੇ ਕਿੱਥੇ ਅਸੀਂ ਰਹਿ ਸਕਦੀਆਂ ਵਾ? ਆ ਜਿਹੜੇ ਮੇਰੇ ਪੋਤੇ ਪੋਤਰੀਏ ਨਾ, ਉਹ ਮੇਰਾ ਖਹਿੜਾ ਹੀ ਨਹੀਂ ਛੱਡਦੇ।
ਕਿਉਂ? ਲੈ ਮਾਤਾ,
ਹਾਂ, ਇੰਨਾ ਮੇਰੇ ਨਾਲ ਪਿਆਰ ਕਰਦੇ ਹੀ ਕਿ ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਅਤੇ ਅਸੀਂ ਹੁਣ ਵੀ ਨਾ ਚੋਰੀ ਆਈਆਂ ਵਾਂ, ਅਸੀਂ ਦੱਸ ਕੇ ਨਹੀਂ ਆਈਆਂ। ਅਸੀਂ ਆਹੀ ਕਿਹਾ ਕਿ ਦਵਾਈ ਲੈਣ ਚੱਲੀ ਹਾਂ, ਮੈਂ ਠੀਕ ਨਹੀਂ ਹੈਗੀ।
ਲੈ ਭਾਬੀ, ਵੇਖ ਲੈ, ਜਦੋਂ ਤੂੰ ਆਨੀ ਆ ਉਦੋਂ ਇਹੋ ਗੱਲ ਕਰਦੀ ਆ, ਆਖੇ ਮੈਨੂੰ ਰਹਿਣ ਨਹੀਂ ਦਿੰਦੇ, ਰਹਿਣ ਨਹੀਂ ਦਿੰਦੇ। ਤੇ ਇਸ ਤਰ੍ਹਾਂ ਕਰ ਖਾਂ, ਤੂੰ ਬੱਚੇ ਇੱਥੇ ਲੈ ਆ, ਨਾਲੇ ਗਰਮੀਆਂ ਦੀਆਂ ਛੁੱਟੀਆਂ, ਭੂਆ ਕੋ ਆਉਣਗੇ, ਕਿੰਨੀ ਰੀਝ ਹੁੰਦੀ ਉਹਨਾਂ ਨੂੰ ਕਿ ਆਪਾਂ ਭੂਆ ਕੋ ਜਾਣਾ।
ਨਹੀਂ, ਵੈਸੇ ਇੰਝ ਹੀ ਮੈਂ ਕਰਦੀ ਹਾਂ, ਇਸ ਤਰ੍ਹਾਂ ਕਰੋ, ਦੇਖੋ ਅਸੀਂ ਹੁਣ ਚੱਲ ਜਾਂਦੇ ਹਾਂ ਤੇ ਕੱਲ੍ਹ ਮੈਂ ਕੱਪੜੇ ਕੁਪੜੇ ਲੈ ਕੇ ਆ ਜਾਂਗੇ, ਨਾਲ ਦੋ ਚਾਰ ਦਿਨ ਲਾ ਜਾਂਗੇ, ਨਾਲੇ ਬੱਚੇ ਵੀ ਖੁਸ਼ ਤੇ ਭੂਆ ਵੀ ਖੁਸ਼ ਤੇ ਭਤੀਜੇ ਵੀ ਖੁਸ਼ ਤੇ ਮਾਤਾ ਵੀ ਖੁਸ਼, ਸਾਰੇ ਖੁਸ਼।
ਆ ਤੇ ਸਭ ਤੇ ਜਾ। ਹਾਂ, ਸਾਰੇ ਕੁਛ।
ਫਿਰ ਇੰਜ ਕਰ ਮਾਤਾ, ਤੂੰ ਰਹਿ ਮੇਰੇ ਕੋਲ ਤੇ ਭਾਬੀ ਤੂੰ ਜਾ ਕੇ ਤੇ ਲੈ ਆ।
ਹਾਂ,
ਵੈਸੇ ਮੈਂ ਤੈਨੂੰ ਇੱਕ ਗੱਲ ਦੱਸਾਂ, ਆ ਤੂੰ ਨਾ ਭਾਬੀ ਵੀਰੇ ਨੂੰ ਫੋਨ ਕਰ ਦੇ, ਵੀਰੇ ਨੂੰ ਕਹਿ ਸ਼ਾਮ ਨੂੰ ਆ ਜੇ, ਨਾਲੇ ਰੋਟੀ ਪਾਣੀ ਖਾ ਜਾਵੇ, ਰੋਟੀ ਪਾਣੀ ਖਾ ਜਾ। ਲੈ ਵੀਰੇ ਨੂੰ ਕਹਿ ਤੂੰ ਵੀ ਉਹਨੇ ਦਿਨ ਇੱਥੇ ਰਹਿ ਤੇ ਨਾਲੇ ਮੇਰੇ ਭਤੀਜੇ ਭਤੀਜੀਆਂ ਨੂੰ ਲੈ ਆਓ। ਤੇ ਬਾਕੀ ਗੱਲ ਰਹਿ ਗਈ ਭਾਬੀ ਕੱਪੜਿਆਂ ਦੀ, ਕੱਪੜੇ ਤੇਰਾ ਮੇਰਾ ਮੇਚਾ ਤੇ ਇੱਕੋ ਹੀ ਆ,
ਹਾਏ ਹਾਏ, ਉਹ ਗੱਲ ਤਾਂ ਠੀਕ, ਅਸੀਂ ਤੇ ਰਲ ਮਿਲ ਕੇ ਪਾ ਲਾਂਗੇ, ਗੱਲ ਕੀ ਬੱਚਿਆਂ ਦੀ, ਤੁਹਾਨੂੰ ਪਤਾ।
ਤੇ ਬੱਚਿਆਂ ਨੇ ਆਂਦੀ ਵਕੀ ਲੈਣੇ। ਚੱਲ ਐਸ ਤਰ੍ਹਾਂ ਕਰੋ, ਹੁਣ ਪੀਓ ਚਾਹ ਪਾਣੀ ਤੇ ਬੀਬੀ ਨੂੰ ਛੱਡ ਮੇਰੇ ਕੋ ਤੇ ਤੂੰ ਜਾ ਤੇ ਜਾ ਕੇ ਕੱਪੜੇ ਲੀੜੇ ਲੈ ਆ ਤੇ ਨਾਲੇ 2 ਦਿਨ ਮੇਰੇ ਕੋ ਰਹਿ ਜਾ, ਠੀਕ ਹੈ ਨਾ?
ਹਾਂਜੀ, ਚਲ ਆ ਵੀ ਗੱਲ,
ਨਾਲੇ
ਚੱਲ ਚੱਲ, ਤੇ ਮੇਰੇ ਵੀ ਲੈ ਆਵੀਂ, ਦੋ ਚਾਰ ਸੂਟ ਲੈ ਆਵੀਂ।
ਆ ਵੀ ਗੱਲ ਠੀਕ ਆ, ਇਹ ਵੀ ਗੱਲ ਠੀਕ ਹੈ। ਮਾਤਾ ਵੀ ਤੁਰਿਆ ਹੈ, ਮੈਂ ਫਿਰ ਕੱਲ੍ਹ ਆ ਜਾਂਗੀ।
ਹਾਂ ਹਾਂ, ਚੱਲ ਠੀਕ ਆ, ਮੈਂ ਰਹਿ ਪੈਂਦੀ ਹਾਂ, ਤੇ ਤੂੰ ਇੰਝ ਕਰੀ, ਮੇਰੇ ਕੱਪੜੇ ਵੀ ਨਾਲ ਲੈ ਆਵੀਂ, ਦੋ ਤਿੰਨ ਸੂਟ।
ਚੱਲ ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲੈ ਕੇ ਆਈ। ਹਾਂ, ਸ਼ੁਕਰ ਰੱਬਾ ਮੇਰੀ ਮਾਂ ਕਿਤੇ ਮੇਰੇ ਕੋਲ ਆਈ ਹੈ। ਮਾਵਾਂ ਬਿਨਾਂ ਕਾਹਦਾ, ਮੈਂ ਤਾਂ ਸਵੇਰੇ ਸ਼ਾਮ ਬਸ ਆਪਣੀ ਮਾਂ ਨੂੰ ਯਾਦ ਕਰਦੀ ਆ ਕਿ ਮੇਰੀ ਮਾਂ ਮੇਰੇ ਘਰੇ ਆਈ ਆ। ਹਜੇ ਰਾਤੀ ਭਾਬੀ ਮੈਨੂੰ ਸੁਪਨਾ ਆਇਆ, ਮੈਂ ਕਿਹਾ ਮੈਂ ਸਵੇਰੇ ਅੱਖ ਖੁੱਲੀ ਤੇ ਮਾਂ ਮੇਰੀ ਗੇਟ ਦੇ ਕੋਲ ਖਲੋਤੀ, ਤੇ ਵੇਖ ਲੈ ਸੁਪਨਾ ਸੱਚ ਹੋ ਗਿਆ।
ਅੱਛਾ,
ਆਏ ਹਾਏ, ਮੈਂ ਤੁਹਾਡੇ ਨਾਲ ਗੱਲਾਂ ਹੀ ਕਰੀ ਜਾਂਦੀ ਆ, ਮੈਂ ਚਾਹ ਲੈ ਕੇ ਆਵਾਂ ਬਣਾ ਕੇ।
ਚੱਲ ਚੰਗਾ ਹੀ ਹੋ ਗਿਆ, ਅਸੀਂ ਆ ਗਏ ਹਾਂ, ਹੈਨਾ?
ਚੱਲ। ਹਾਂ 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 ਹਾਂ, ਵੇਖ ਲੈ, ਹਾਂ ਵੇਖ,
ਦੀਦੀ ਕਿੱਡੀ ਖੁਸ਼ ਹੋ ਗਈ ਹੈ, ਹੈਨਾ? ਰੱਬ ਵੱਲੋਂ ਹੀ ਹੁੰਦਾ ਨਾ ਵੀ ਮਾਵਾਂ ਧੀਆਂ ਦੀਆਂ ਆਂਦਰਾਂ ਹੁੰਦੀਆਂ ਵਾ, ਹੈਨਾ?
ਅੰਦਰਾਂ ਹੁੰਦੀਆਂ। ਵੇਖ ਲੈ, ਕਹਿੰਦੀ ਮੈਂ ਯਾਦ ਕੀਤਾ ਸੀ ਤੇ ਵੇਖ ਲੈ, ਤੇ ਵੇਖ ਲੈ, ਆਹ ਸੁਪਨੇ 'ਚ ਵੀ ਵੇਖ ਲੈ ਕਹਿਣ ਦੇ
ਆਹੋ, ਯਾਦ ਕੀਤਾ ਵੀ ਨਾ, ਸੁਪਨੇ 'ਚ ਵੀ ਕਹਿਣ ਡਈ ਹੂੰ, ਕਹਿੰਦੀ ਰਾਤੀ ਮੈਂ ਸੁਪਨੇ 'ਚ ਵੀ ਤੜਕੇ ਤੜਕੇ ਸੁਪਨਾ ਕਹਿੰਦੇ ਸਿਆਣਿਆਂ ਨੇ ਕਿਹਾ ਕਿ ਤੜਕੇ ਤੇ ਸੁਪਨਾ ਵੀ ਸੱਚ ਹੁੰਦਾ ਹੀ।
ਸੱਚ ਹੁੰਦਾ ਹੀ। ਵੇਖ ਲੈ,
ਕਹਿੰਦੀ ਮੈਂ ਅੱਧੇ ਦੇਖਿਆ, ਬੂਹਾ ਖੋਲਿਆ ਤੇ ਮੇਰੀ ਮਾਂ ਬੂਹੇ ਦੇ ਅੱਗੇ ਵਿੱਚ, ਉਹੀ ਗੱਲ ਕਹਿੰਦੀ ਸੱਚ ਹੋ ਗਈ।
ਆਹ ਤੇ ਵੇਖ ਲੈ ਹੋ ਗਈ। ਹਾਂ।